ਜੀ ਸਲਮਾਨ ਖਾਨ ਤੇ ਅੰਦਰ ਬੈਠੇ, ਤੁਹਾਨੂੰ ਮਿਲਾਉਂਦੇ ਆ ਹਨਾ। ਸਲਮਾਨ ਖਾਨ ਜੀ, ਮੂੰਹ ਕਰਿਓ ਮਾੜੇ ਇੱਧਰ ਨੂੰ। ਦੇਖ ਲਓ ਸਲਮਾਨ ਖਾਨ, ਦੇਖ ਲਓ।
अल्लाह माफ करे, बहुत मनहूस लग रहे हो, मत करो, रहने दो।
ਇੱਥੇ ਬਿਨ ਖਾਧੇ ਵੀ ਮਰ ਜਾਂਦੇ ਆ।
ਇੱਕ ਇੰਨਾ ਕੁ ਬਰਗਰ ਵੀ ਨਹੀਂ, ਇੰਨਾ ਕੁ ਪੀਜ਼ਾ ਵੀ ਨਹੀਂ ਖਵਾ ਸਕਦੇ, ਇੱਕ ਮੋਮੋ ਤੇ ਖਵਾ ਦੋ।
ਖਵਾ ਦੇ।
क्यों हिला डाला ना?
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਮੈਂ ਉਹਨਾਂ ਚੋਂ ਨੀ ਜਿਹੜੀ ਜੱਟਾਂ ਨਖਰੇ ਕਰੂੰਗੀ। ਕਿ ਮਹਿਲਾਂ 'ਚ ਜਾਂ ਕੁੱਲੀਆਂ 'ਚ ਫਰਕ ਨਹੀਂ ਪੈਂਦਾ।
ਲਓ ਜੀ, ਕਰੋ ਚੈੱਕ ਮੁਸ਼ਕੀ ਨੂੰ। ਫਾਦਰ ਨੂੰ ਹਜੇ ਇਸ ਦੁਨੀਆ ਤੋਂ ਗਏ 14-15 ਦਿਨ ਵੀ ਨਹੀਂ ਹੋਏ ਤੇ ਇਹਦੇ ਵੱਲੋਂ ਕਿੱਦਣ ਦੀਆਂ ਨੱਚ ਟੱਪ ਕੇ ਰੀਲਜ਼ ਪਾਈਆਂ ਜਾ ਰਹੀਆਂ। 13-14 ਦਿਨ ਬਾਅਦ ਤਾਂ ਬੰਦੇ ਦਾ ਭੋਗ ਹੀ ਪੈਂਦਾ ਤੇ ਬੰਦਾ ਇੰਨਾ ਕੁ ਸਬਰ ਤਾਂ ਕਰ ਹੀ ਲੈਂਦਾ, ਪਰ ਨਹੀਂ, ਇਹਨੂੰ ਪਤਾ ਨਾ ਜੇ ਕਿਤੇ ਇਹਦਾ ਚੈਨਲ ਖੜ ਗਿਆ ਤਾਂ ਮਹਿਲ ਤਾਂ ਦੂਰ ਦੀ ਗੱਲ, ਇਹਨੂੰ ਕੁੱਲੀ ਵੀ ਨਸੀਬ ਨਹੀਂ ਹੋਣੀ। ਤੇ ਸਭ ਤੋਂ ਬੇਸ਼ਰਮਗੀ ਦੀ ਗੱਲ ਤਾਂ ਇਹ ਆ ਕਿ ਇਹਦੇ ਫੇਸ ਤੇ ਭੋਰਾ ਵੀ ਦੁੱਖ ਨਹੀਂ ਆਪਦੇ ਫਾਦਰ ਨੂੰ ਖੋਹਣ ਦਾ। ਚੂੜੇ ਤੇ ਮੰਗਲ ਸੂਤਰ ਦਿਖਾਉਣ ਤੋਂ ਚੰਗਾ ਜੇ ਕਿਤੇ ਅੱਖਾਂ 'ਚ ਥੋੜੇ ਹੰਝੂ ਦਿਖਾਏ ਹੁੰਦੇ ਤਾਂ ਹੋ ਸਕਦਾ ਕਿ ਆਡੀਅੰਸ ਨੂੰ ਤੇਰੇ ਨਾਲ ਕੋਈ ਹਮਦਰਦੀ ਵੀ ਹੋ ਜਾਂਦੀ, ਪਰ ਇਹਨੂੰ ਤਾਂ ਕੁਝ ਯਾਦ ਚੇਤੇ ਵੀ ਨਹੀਂ। ਐਂਡ ਜਿਹੜੇ ਹਿਸਾਬ ਨਾਲ ਇਹ ਲੱਗੀ ਹੋਈ ਆ, ਇਹਦੇ ਤੋਂ ਤਾਂ ਇਦਾਂ ਹੀ ਲੱਗਦਾ ਕਿ ਇਹ ਅੱਤ ਤੋਂ ਅੰਤ ਤੱਕ ਦਾ ਸਫ਼ਰ ਤੈਅ ਕਰੂਗੀ। ਦੂਜੇ ਪਾਸੇ ਪਤਾ ਚੱਲਿਆ ਕਿ ਇਹਨਾਂ ਦੇ ਫਾਦਰ ਦੀ ਡੈਥ ਦੀਵਾਲੀ ਵਾਲੇ ਦਿਨ ਹੁੰਦੀ ਆ, ਨੈਕਸਟ ਡੇ ਉਹਨਾਂ ਦਾ ਸੰਸਕਾਰ ਹੁੰਦਾ ਤੇ ਉਸ ਤੋਂ ਨੈਕਸਟ ਡੇ ਉਹਨਾਂ ਦੇ ਫੁੱਲ ਚੁਗੇ ਜਾਂਦੇ ਆ ਤੇ ਤੀਜੇ ਦਿਨ ਉਹਨਾਂ ਦਾ ਭੋਗ ਵੀ ਪਾ ਦਿੱਤਾ ਜਾਂਦਾ। ਨਾਲ ਦੀ ਨਾਲ ਮਹਿਕ ਆਪਦੇ ਫਲੈਟ ਚੋਂ, ਓ ਸੌਰੀ, ਆਈ ਮੀਨ ਪਲਾਂਟ ਚੋਂ ਫਰਾਰ ਹੋ ਚੁੱਕੀ ਆ। ਬੀਤੇ ਦਿਨੀ ਰੋਮੀ ਵੀਰੇ ਨੇ ਇੱਕ ਵੀਡੀਓ ਪਾਈ ਸੀ ਜਿੱਥੇ ਕਿ ਉਹ ਮਹਿਕ ਨੂੰ ਮਿਲਣ ਦੇ ਲਈ ਪਹੁੰਚੇ, ਪਰ ਉੱਥੇ ਪਹੁੰਚ ਕੇ ਪਤਾ ਚੱਲਦਾ ਕਿ ਮਹਿਕ ਤਾਂ ਇੱਥੋਂ ਪਹਿਲਾਂ ਹੀ ਫਰਾਰ ਹੋ ਚੁੱਕੀ ਆ। ਤੇ ਉੱਥੋਂ ਦੀ ਮੈਨੇਜਮੈਂਟ ਵੱਲੋਂ ਇਹ ਕਲੀਅਰ ਕੀਤਾ ਗਿਆ ਕਿ ਜਦ ਉਹਨਾਂ ਦੇ ਵੱਲੋਂ ਮਹਿਕ ਦਾ ਆਧਾਰ ਕਾਰਡ ਤੇ ਉਹਨਾਂ ਦਾ ਮੈਰਿਜ ਸਰਟੀਫਿਕੇਟ ਮੰਗਿਆ ਗਿਆ ਤਾਂ 2-4 ਦਿਨ ਲਾਰੇ ਲਾਉਣ ਤੋਂ ਬਾਅਦ ਮਹਿਕ ਤੇ ਉਹਦਾ ਘਰ ਵਾਲਾ ਉੱਥੋਂ ਫਰਾਰ ਹੋ ਗਏ। ਜਿਸ ਤੋਂ ਬਾਅਦ ਪਤਾ ਲੱਗਿਆ ਕਿ ਮਹਿਕ ਇਸ ਟਾਈਮ ਬਿਆਸ ਗਈ ਹੋਈ ਆ ਤੇ ਉੱਥੇ ਆਪਣਾ ਖੂਬ ਕੰਟੈਂਟ ਰੈਡੀ ਕਰ ਰਹੀ ਆ ਤੇ ਅਪਲੋਡ ਕਰ ਰਹੀ ਆ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਹੋਏ ਜ਼ਿਆਦਾ ਰੰਗ ਚਿੱਟਾ ਹੀ ਲੱਗਦਾ, ਕਦੀ ਕਾਲਾ ਹੀ ਲੱਗਦਾ, ਕਦੀ ਚਿੱਟਾ ਹੀ ਲੱਗਦਾ।
ਹਾਂ ਕਰ ਕੈਮਰੇ ਦੀ ਐਕਸਪੋਜ਼ਰ ਘਟਾ ਲਾ ਤੇ ਨਾਰਮਲ ਲੱਗਣ ਲੱਗ ਜੂਗਾ।
अरे बाप रे, ये तो धोती खोल रहा है।
ਲੈ ਦੱਸ, ਆਹ ਕਲਿੱਪ ਵੀ ਐਡ ਕਰਨ ਦਾ ਮਤਲਬ ਸੀ ਕੋਈ? ਆਬਵੀਅਸਲੀ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਵੀ ਤਾਂ ਆਪਦੇ ਆਪ ਨੂੰ ਕੈਮਰੇ ਦੇ ਵਿੱਚ ਦੇਖਿਆ ਹੀ ਹੋਊ, ਫਿਰ ਵਲੌਗ ਸਟਾਰਟ ਕਰਕੇ ਆਹ ਡਾਇਲੌਗ ਮਾਰਨ ਦਾ ਕੀ ਮਤਲਬ? It's just over acting. ਬਾਕੀ ਨਾ ਅੱਜ ਦੋਨੋਂ ਕਾਫੀ ਟਾਈਮ ਬਾਅਦ ਨਹਾਤੇ ਧੋਤੇ ਆ,
Come on, baby.
ਤਾਂ ਹੀ ਆਪਦੇ ਘਰ ਵਾਲੇ ਨੂੰ ਸਲਮਾਨ ਖਾਨ ਦੱਸੀ ਜਾਂਦੀ ਆ ਤੇ ਆਪਦੇ ਆਪ ਨੂੰ ਚੰਨ ਦਾ ਟੁਕੜਾ।
ਸਾਡੇ ਘਰੇ ਆਏ ਆ ਜੀ ਸਲਮਾਨ ਖਾਨ ਤੇ ਅੰਦਰ ਬੈਠੇ, ਤੁਹਾਨੂੰ ਮਿਲਾਉਂਦੇ ਆ ਹਨਾ। ਸਲਮਾਨ ਖਾਨ ਜੀ, ਮੂੰਹ ਕਰਿਓ ਮਾੜੇ ਇੱਧਰ ਨੂੰ। ਦੇਖ ਲਓ ਸਲਮਾਨ ਖਾਨ, ਦੇਖ ਲਓ।
Excuse me, stop it! Don't say that, please.
ਇਹ ਆ ਚੱਜ ਨਾਲ ਜਲੂਸ ਕੱਢਿਆ।
ਲਓ ਜੀ, ਸਲਮਾਨ ਖਾਨ ਦੀ ਲੁੱਕ ਅੱਜ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਆ।
ਜਲੂਸ ਨਜ਼ਰ ਆ ਰਿਹਾ ਹੈ।
ਰਵੀ ਦੇ ਐਨਕਾਂ ਲਾਈਆਂ ਨੇ ਗੁੱਚੀ ਦੀ।
ਗੁੱਚੀ ਦੀ।
ਹਾਂਜੀ, ਦੇਖਿਓ ਜੀ, ਸਲਮਾਨ ਖਾਨ ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ? ਜਰੂਰ ਕਮੈਂਟ ਕਰਕੇ ਦੱਸਿਓ ਕਿ ਸਲਮਾਨ ਖਾਨ ਦੀ ਲੁੱਕ ਲੱਗ ਰਹੀ ਅੱਜ ਕਿ ਨਹੀਂ।
ਗੁੱਚੀ ਦੀਆਂ ਐਨਕਾਂ ਨਾਲ।
अल्लाह माफ करे, बहुत मनहूस लग रहे हो, मत करो, रहने दो, रहने दो, बहुत बुरे लग रहे हो। तौबा तौबा तौबा, थारा मूड खराब कर दिया।
ਅੰਕਲ ਦੀ ਨਾ ਡ੍ਰੀਮ ਲਾਈਫ ਤੇ ਰੀਅਲ ਲਾਈਫ ਦੇ ਵਿੱਚ ਕੰਟਰਾਸਟ ਚੱਲ ਰਿਹਾ। ਸਲਮਾਨ ਖਾਨ ਬਸ ਰੈਡੀ ਹੋ ਕੇ ਹੁਣ ਰੋਟੀਆਂ ਵੇਲਣ ਵਾਲਾ ਹੀ ਆ ਤੇ ਫਿਰ ਕਰੂਗਾ ਬਰਤਨ ਸਾਫ਼ ਤੇ ਵਾਈਫ ਬਣਾਊਗੀ ਵਲੌਗ। ਵਲੌਗਰ ਦੇ ਘਰ ਵਾਲਾ ਹੋਣਾ ਨਾ ਕੋਈ ਸੌਖਾ ਕੰਮ ਨਹੀਂ। ਔਨ ਕੈਮਰਾ ਬੇਇੱਜ਼ਤੀ ਵੀ ਸਹਿਣੀ ਪੈਂਦੀ ਆ ਤੇ ਪੋਚੇ ਵੀ ਲਾਉਣੇ ਪੈਂਦੇ ਆ, ਐਂਡ ਆਫ ਕੈਮਰਾ ਆਂਟੀ the lecture ਵੀ ਸੁਣਨਾ ਪੈਂਦਾ। ਇੱਕ ਸਾਈਡ ਰੋਟੀਆਂ, ਦੂਜੀ ਸਾਈਡ ਕਮੈਂਟ ਸੈਕਸ਼ਨ, ਦੋਨੋਂ ਹੀ ਬੰਦੇ ਨੂੰ ਪ੍ਰੈਸ਼ਰਾਈਜ਼ ਕਰਦੇ ਆ ਤੇ ਤੀਜੀ ਟਰੋਲਿੰਗ ਤੇ ਰੋਸਟਿੰਗ ਝੱਲਣੀ ਪੈਂਦੀ ਆ। ਕਹਿੰਦਾ ਕਮੈਂਟ ਕਰਕੇ ਦੱਸੋ ਸਲਮਾਨ ਖਾਨ ਕਿੱਦਾਂ ਦਾ ਲੱਗ ਰਿਹਾ, ਸਲਮਾਨ ਖਾਨ ਦੀ ਲੁੱਕ ਲੱਗ ਰਹੀ ਅੱਜ ਕਿ ਨਹੀਂ? ਸਲਮਾਨ ਖਾਨ ਦਾ ਤਾਂ ਪਤਾ ਨਹੀਂ, ਪਰ ਸੰਭਾਲ ਖਾਨ ਜ਼ਰੂਰ ਲੱਗ ਰਿਹਾ, ਜਿਹਨੇ ਹੁਣ ਨਹਾ ਧੋ ਕੇ ਜਾ ਕੇ ਕਿਚਨ ਸੰਭਾਲਣੀ ਆ। ਤੇ ਕਮੈਂਟ ਸੈਕਸ਼ਨ ਦੀ ਗੱਲ ਤਾਂ ਨਾ ਹੀ ਕਰ, ਸਲਮਾਨ ਖਾਨ ਦੇ ਸਨਗਲਾਸਿਸ ਦੇ ਵਿੱਚ ਰਿਫਲੈਕਸ਼ਨ ਕਟਰੀਨਾ ਕੈਫ ਦੀ ਦਿਸਦੀ ਆ ਤੇ ਤੇਰੇ ਕਮੈਂਟ ਸੈਕਸ਼ਨ ਦੇ ਵਿੱਚ ਕਾਮੇਡੀ।
ਹੁਣ ਮੈਂ ਕੁਛ ਲੈ ਲਵਾਂ ਦੁਪੱਟਾ ਵਗੈਰਾ ਤੇ ਕੋਟਨ ਸੈੱਟ। ਹਾਏ, ਦੁਪੱਟਾ ਕੱਢ ਲਵਾਂ ਹੁਣ ਇਹ ਨਾਲ। ਉਹ ਤੇਰੀ ਤਾਂ ਗੱਲਾਂ ਹੀ। ਕਾਲੀ ਚੁੰਨੀ ਲੈ ਲਵਾਂ? ਕਿਹੜੀ ਚੁੰਨੀ ਲਵਾਂ? ਕਾਲੀ ਚੁੰਨੀ ਨਾ ਲਿਆ ਕਰਨੀ ਤੂੰ ਪਹਿਲਾਂ ਹੀ ਬਾਂਦਰੀਆਂ। ਕਾਲੀ ਚੁੰਨੀ ਲੈ ਲੈਨੇ ਆ। ਕੀ ਆ?
ਇੰਨੀ ਔਖੀ ਹੋਈ ਜਾਨੀ ਆ, ਕੈਮਰਾ ਰੱਖ ਦੇ 2 ਮਿੰਟ, ਕੈਮਰਾ ਆਫ ਕਰਕੇ ਚੁੰਨੀ ਲੈ ਲਾ, ਕਿ ਕੋਈ ਇੰਪੋਸੀਬਲ ਮਿਸ਼ਨ ਕੰਪਲੀਟ ਕਰਨ ਲੱਗੀ ਆ ਕੈਮਰੇ ਤੇ। ਹੁਣ ਚੁੰਨੀ ਲੈਣਾ ਵੀ ਐਕਸਕਲੂਸਿਵ ਕੰਟੈਂਟ ਬਣ ਗਿਆ। ਜੋ ਵੀ ਕਰਨਾ ਔਨ ਕੈਮਰਾ ਕਰਨਾ। ਕੈਮਰਾ ਵੀ ਕਹਿੰਦਾ ਹੋਊਗਾ ਵੀ 24 ਘੰਟਿਆਂ 'ਚੋਂ ਕੋਈ 2 ਘੰਟੇ ਮੈਨੂੰ ਵੀ ਬ੍ਰੇਕ ਦੇ ਦਿਆ ਕਰੋ।
ਸਵਾਗਤ ਹੈ ਜੀ ਤੁਹਾਡਾ ਆਪਣਾ ਚੈਨਲ ਸਹਿਜ ਅਮਨ ਬਲੌਗਸ ਦੇ ਵਿੱਚ ਤੇ ਮੈਂ ਤੁਹਾਡਾ ਆਪਣਾ ਰੋਸ਼ਨ ਤੇ ਇੱਧਰ ਰੋਸ਼ਨ ਦੀ ਵਾਈਫ ਦਾ ਨਾਮ ਹੈਗਾ ਅਮਨਪ੍ਰੀਤ ਤੇ ਅਮਨਪ੍ਰੀਤ ਤੋਂ ਸਾਡੀ ਬੈਠੀ ਹੈ ਜੀ ਬੈੱਡ ਤੇ।
ਇਹ ਤਾਂ ਐਂ ਲੱਗਦਾ ਜਿਵੇਂ ਘਰ ਵਾਲੀ ਨੇ ਬੈੱਡ ਤੇ ਬੈਠ ਕੇ ਕੋਈ ਵਰਲਡ ਰਿਕਾਰਡ ਬਣਾਤਾ ਹੋਵੇ। ਘਰ ਵਾਲੀ ਦਾ ਬੈਠਣਾ, ਉੱਠਣਾ, ਖਾਣਾ, ਪੀਣਾ, ਸੌਣਾ ਸਭ ਕੁਝ ਕੰਟੈਂਟ ਆ। ਇਹ ਕੰਟੈਂਟ ਲੋਕ ਵੇਖ ਕਿਵੇਂ ਲੈਂਦੇ ਆ? ਲੋਕਾਂ ਦਾ ਵੀ ਨਾ ਸਰਿਆ ਹੀ ਪਿਆ। ਲੋਕਾਂ ਦਾ ਧਿਆਨ ਟੈਲੈਂਟ ਤੇ ਨਹੀਂ, ਸੀਸੀਟੀਵੀ ਫੁਟੇਜ ਤੇ ਜਾਂਦਾ। ਪਤਾ ਨਹੀਂ ਲੋਕਾਂ ਨੂੰ ਇਹਨਾਂ ਦੇ ਵਿੱਚ ਕੀ ਇੰਟਰਸਟ ਮਿਲ ਜਾਂਦਾ। ਸ਼ਾਇਦ ਕਿਉਰਿਓਸਿਟੀ ਆ ਵੀ ਅੱਜ ਇਹ ਕੀ ਖਾਣਗੇ, ਕਿੱਥੇ ਬੈਠਣਗੇ, ਨਹਾਤੇ ਹੋਣਗੇ ਜਾਂ ਨਹੀਂ।
ਅੱਜ ਕੱਲ੍ਹ ਦੇ ਵਿਊਅਰਸ ਵੀ ਨਾ ਅਜੀਬ ਹੀ ਆ, ਜਿੱਥੇ ਟੈਲੈਂਟ, ਮਿਹਨਤ, ਐਡੀਟਿੰਗ, ਸਟੋਰੀ ਹੋਵੇ ਉਹਨੂੰ ਇਗਨੋਰ ਕਰਦੇ ਆ ਤੇ ਜਿੱਥੇ ਬਕਵਾਸ ਤੇ ਊਲ ਜਲੂਲ ਹਰਕਤਾਂ ਹੋਣ ਉੱਥੇ ਲਾਈਕਸ ਤੇ ਵਿਊ ਲੱਖਾਂ 'ਚ। ਅੱਜ ਕੱਲ੍ਹ ਲੋਕਾਂ ਨੂੰ ਕਿਸੇ 'ਚ ਕੋਈ ਟੈਲੈਂਟ, ਸਕਿੱਲ, ਐਂਟਰਟੇਨਮੈਂਟ ਨਹੀਂ ਚਾਹੀਦਾ, ਬਸ ਮਿਰਚ ਮਸਾਲਾ ਚਾਹੀਦਾ।
ਬੰਦ ਕਰ ਲਾ ਕੁੜੀਏ ਤੂੰ, ਉੱਠ ਕੇ ਆ ਚਲੀਏ, ਆ ਜਾ।
ਕਿੱਥੇ ਜਾਣਾ?
ਤੇ ਹੁਣ ਆਪਾਂ ਕਰਾਵਾਂਗੇ ਜੀ ਇਹਨਾਂ ਦੀ ਸੱਸ ਦੇ ਦਰਸ਼ਨ, ਜੋ ਕਿ ਅੱਜ ਕੱਲ ਬੜੀਆਂ ਹੀ ਸੁਰਖੀਆਂ ਦੇ ਵਿੱਚ ਘੁੰਮ ਰਹੇ ਨੇ, ਸੁਰਖੀਆਂ ਪਾਊਡਰ ਲਾ ਕੇ। ਆ ਜਾਓ।
ਕਰਾਓ ਜੀ ਦਰਸ਼ਨ।
ਲੋ ਵੀ, ਹੁਣ ਮੈਂ ਤੁਹਾਨੂੰ ਆਪਣੀ ਮਾਮ ਕੇ ਦਰਸ਼ਨ ਕਰਾਤਾ ਹੂੰ। ਮੈਂ ਆਇਆ ਕੈਨੇਡਾ ਤੋਂ ਤੇ ਇਹ ਇੱਥੇ ਘੁੰਮਦੇ ਸੀਗੇ ਤੇ ਕਿਤੇ।
ਪਹਿਲਾਂ ਪੁੱਤ ਕਹਿੰਦੇ ਹੁੰਦੇ ਸੀ ਮਾਂ ਤੂੰ ਰੱਬ ਦਾ ਰੂਪ ਆ, ਤੇ ਹੁਣ ਵਾਲੇ ਕਹਿੰਦੇ ਆ ਮਾਂ ਤੂੰ ਥੰਬਨੇਲ ਦਾ ਲੂਪ ਆ। ਆਖੇ ਹੁਣ ਮੈਂ ਕਰਾਉਂਗਾ ਆਪਦੀ ਮੰਮੀ ਦੇ ਦਰਸ਼ਨ। ਕੋਈ ਚੱਜ ਦਾ ਕੰਮ ਨਾ ਕਰੀ, ਕਦੇ ਘਰ ਵਾਲੀ ਦੇ ਦਰਸ਼ਨ ਤੇ ਕਦੇ ਮੰਮੀ ਦੇ, ਵਾਹ।
ਜੀ ਇੱਧਰ ਆਲੂ ਹੋਣ ਡੇ ਵਾ ਤੇ ਆ ਪਿਆ ਉਹ ਅਦਰਕ ਕਰ ਲਿਆ ਆ। ਤੇ ਹੁਣ ਆਪਾਂ ਨਾ ਤੜਕਾ ਲਾਵਾਂਗੇ। ਅੱਜ ਅਸੀਂ ਬਣਾਉਣੇ ਆ ਆਲੂ ਛੋਲੇ ਭਟੂਰੇ। ਭਟੂਰੇ ਬਣਾਵਾਂਗੇ, ਬਟ ਆਲੂਆਂ ਨਾਲ ਬਣਾਵਾਂਗੇ, ਛੋਲਿਆਂ ਨਾਲ ਨਹੀਂ ਬਣਾਉਣੇ ਹੈਗੇ। ਅਸੀਂ ਅਲੱਗ ਹੀ ਨਾਮ ਰੱਖ ਲੈਣਾ ਆ, ਭਟੂਰੇ ਛੋਲੇ। ਉਹ ਚਲਾਏ।
ਸਰਪ੍ਰਾਈਜ਼, ਛੋਲੇ ਭਟੂਰਿਆਂ ਵਿੱਚੋਂ ਛੋਲੇ ਗਾਇਬ। ਅਲੱਗ ਹੀ ਲੈਵਲ ਦੀ ਰੈਸਿਪੀ ਚੱਲ ਰਹੀ ਆ। ਚਲੋ ਛੋਲਿਆਂ ਦੀ ਜਗ੍ਹਾ ਤਾਂ ਆਲੂ ਆ, ਹੁਣ ਦੇਖਦੇ ਆ ਭਟੂਰਿਆਂ ਦੀ ਜਗ੍ਹਾ ਕੀ ਬਣਦਾ।
ਹੈ ਬੰਦਾ ਕਹਿੰਦਾ ਰੋਜ਼ ਮਸਲਾ ਵਾਂਗੀ ਧਰ ਲਿਆ ਕਰੀ।
ਹਾਂ, ਤੇ ਹੁਣ ਇੱਕ ਜਾਣੇ ਨੇ ਨਹੀਂ ਖਾਣੀ, ਕੀ ਕਰੀਏ ਹੁਣ? ਸਾਨੂੰ ਕਿਹੜਾ ਚਾਅ ਆ ਨਾਲ
ਸਾਨੂੰ ਕਿਹੜਾ ਚਾਅ ਚੜਿਆ ਖਾਣ ਦਾ।
ਬਿਮਾਰੀ ਆ ਦੇਖ।
ਲੋ ਜੀ, ਨਾ ਛੜੀ, ਨਾ ਛੜੀ, ਨਾ ਛੜੀ, ਫੇਰ ਫੁੱਲਣਾ।
ਯਾਰ ਇਹਨੂੰ ਸਿੱਧਾ ਤਾਂ ਕਰ ਲਵਾਂ।
ਸਿੱਧਾ ਇੱਧਰ ਹੀ ਹੁੰਦਾ, ਇੱਦਾਂ ਹੀ ਹੁੰਦਾ, ਵਿੰਗਾ ਟੇਢਾ ਹੀ ਹੁੰਦਾ ਯਾਰ ਭਟੂਰਾ। ਪਰੇ ਕਰ ਲਾ, ਛਿੱਟੇ ਪੈਣ ਦੇ। ਨਾ ਕਰ, ਨਾ ਕਰ, ਨਾ ਕਰ ਲਾ ਆਪਣੇ ਹਿਸਾਬ ਨਾਲ।
ਕੁਛ ਨਹੀਂ ਕਰਨ ਦਿੱਤਾ ਤੇ ਤੇਲ ਪਾਉਣਾ ਸੀ ਏਦਾਂ।
ਤੇਲ ਪਾਉਣਾ, ਕੜਾਹਾ ਰੱਖਿਆ ਨਾ ਤੂੰ, ਨਿੱਕੀ ਜਿਹੀ ਕੜਾਹੀ ਰੱਖੀ ਹੈ, ਭਟੂਰਾ ਆਪਣੇ ਦੇ ਵੱਡਾ ਵਿੱਚ ਪਾਤਾ।
ਮੋਟਾ ਲੱਗਦਾ ਨਾ ਭਟੂਰਾ।
ਨਿੱਕੇ ਨਿੱਕੇ ਭਟੂਰੇ ਪਾ ਵਿੱਚ ਯਾਰ, ਕੜਾਹੀ ਦੇ ਹਿਸਾਬ ਨਾਲ। ਇਹਦਾ ਬਣ ਗਏ ਪਾਪੜ, ਰੋਟੀ ਤੋਂ ਬਾਅਦ ਚੋਂ ਖਾਣੇ ਵਾਲੇ।
ਮੋਟਾ।
ਇਹਨਾਂ ਨੇ ਨਾ ਕੋਈ ਵੀ ਰੈਸਿਪੀ ਬਣਾਉਣੀ ਹੋਵੇ, ਸਮਾਨ ਇਹਨਾਂ ਨੇ ਕੰਜੂਸੀ ਦੇ ਵਿੱਚ ਵਰਤਣਾ ਹੁੰਦਾ ਤੇ ਫਿਰ ਚੀਜ਼ ਕਿੱਥੋਂ ਸਹੀ ਤਰੀਕੇ ਨਾਲ ਤਿਆਰ ਹੋ ਜੇ। ਸਮਾਨ ਤਾਂ ਪੂਰਾ ਪਾ ਲਿਆ ਕਰੋ, ਤੁਹਾਡੀ ਕੜਾਹੀ ਨਹੀਂ ਛੋਟੀ, ਤੇਲ ਘੱਟ ਆ, ਥੱਲਾ ਤਾਂ ਲਵੇੜਿਆ ਪਿਆ ਤੇਲ ਨਾਲ ਕੜਾਹੀ ਦਾ, ਭਟੂਰਾ ਕਿੱਥੋਂ ਫੁੱਲ ਜੇ। ਔਖੇ ਹੋ ਹੋ ਉੱਤੇ ਤੇਲ ਪਾਉਂਦੇ ਆ ਵੀ ਕਿਸੇ ਹਿਸਾਬ ਨਾਲ ਭਟੂਰਾ ਬਣ ਜੇ। ਸਮਝ ਨਹੀਂ ਆਉਂਦੀ ਵੀ ਭਟੂਰਾ ਫਰਾਈ ਹੋ ਰਿਹਾ ਜਾਂ ਉਹਦਾ ਡਰਾਈ ਫੇਸ਼ੀਅਲ ਚੱਲੀ ਜਾਂਦਾ। ਮੈਂ ਕਿਹਾ ਸੀ ਨਾ ਛੋਲੇ ਤਾਂ ਆਲੂਆਂ ਨਾਲ ਰੀਪਲੇਸ ਕਰਤੇ, ਹੁਣ ਭਟੂਰਾ ਦੇਖਦੇ ਆ ਕਾਹਦੇ ਨਾਲ ਹੁੰਦਾ। ਹੋ ਗਿਆ ਨਾ ਪਾਪੜਾਂ ਨਾਲ, ਛੋਲੇ ਭਟੂਰੇ ਤੋਂ ਆਲੂ ਪਾਪੜ ਬਣ ਗਏ।
ਕੀ ਗੱਲ ਹੈ? ਹੈਂ, ਮੂੰਹ ਐ ਕਾਹਤੋਂ ਬਣਾਇਆ? ਕੀ ਗੱਲ ਕੀ ਹੋ ਗਈ? ਕੋਈ ਗੱਲ ਨਹੀਂ, ਡਾਕਟਰ ਨੇ 1 ਮਹੀਨੇ ਦਾ ਪਰਹੇਜ਼ ਕੀਤਾ ਪੁੱਤ, ਫਿਰ ਖਾਣ ਪੀਣ ਖੁੱਲਾ ਹੀ ਹੈ, ਫਿਰ ਤਾਂ ਜਿਵੇਂ ਮਰਜ਼ੀ ਖਾਈਏ। ਉਹਦਾ 1 ਮਹੀਨਾ ਨਹੀਂ ਖਾਣਾ।
ਖਾਣਾ ਮੈਂ ਮੋਮੋਸ ਖਾਣੇ ਆ।
ਤੇ ਡਾਕਟਰ ਨੂੰ ਕਹਿ ਦਿੰਦੀ ਕਿ ਜੀ ਮੈਂ ਤਾਂ ਛੱਡਣੇ ਨਹੀਂਗੇ ਪੀਜ਼ੇ ਬਰਗਰ।
ਐ ਗਾਇਸ ਵੀਰੇ, ਮੈਨੂੰ।
ਦਾਲਾਂ ਖਵਾਈ ਜਾਂਦੇ ਆ, ਮਿਰਚ ਵੀ ਨਹੀਂ ਪਾਉਂਦੇ, ਕੱਚੀਆਂ ਪੱਕੀਆਂ।
ਕਿੰਨੀ ਬੁਰੀ ਲੱਗਦੀ ਆ 45-50 ਸਾਲ ਦੇ ਅੰਕਲ ਆਂਟੀ ਸੋਸ਼ਲ ਮੀਡੀਆ ਤੇ ਕਿਊਟ ਬਣਦੇ ਹੋਏ। ਸਿਆਣੇ ਬਿਆਣੇ ਤੁਸੀਂ, ਕੋਈ ਆਡੀਅੰਸ ਦੇ ਨਾਲ ਸੈਂਸੀਬਲ ਗੱਲ ਕਰੋ।
ਨਹੀਂ।
ਕੱਦੂ ਖਵਾਈ।
ਡਾਕਟਰ ਨੂੰ ਪੁੱਛ ਲਾਂਗੇ ਨਾ ਮਹੀਨੇ ਬਾਅਦ ਵੀ ਮਿਰਚਾਂ ਕੱਲੀਆਂ ਖਾ ਲੈ, ਸੁੱਕੀਆਂ ਖਾ ਲਈ ਮਿਰਚਾਂ ਲਾਲ।
ਨੂਣ ਵਾਲਾ ਬਰਗਰ ਖਾਣ ਨੂੰ ਪਤਾ ਕਿੰਨਾ ਦਿਲ ਕਰਦਾ, ਪਤਾ ਪੀਜ਼ਾ ਖਾਣ ਨੂੰ ਕਿੰਨਾ ਜੀ ਕਰਦਾ।
ਕੋਈ ਨਹੀਂ, ਖਵਾ ਦੇ, ਮਹੀਨੇ ਦੀ ਪਰਹੇਜ ਆ, ਕੋਈ ਨਹੀਂ ਪੁੱਤ, ਕੋਈ ਮਹੀਨੇ ਦਾ ਪਰਹੇਜ।
ਇੱਕ ਮੋਮੋਸ ਵੀ ਨਹੀਂ ਖਵਾ ਸਕਦੇ।
ਪਰਹੇਜ ਮਹੀਨਾ ਤਾਂ ਉਹਨੇ ਆਖਿਆ ਮਹੀਨਾ ਜਿੱਦੇ ਹੋ ਗਿਆ। ਕਿੰਨੀ ਤਰੀਕ ਨੂੰ ਆਪਰੇਸ਼ਨ ਕਰਾਇਆ? 21 ਨੂੰ।
ਬੰਦਾ ਭਾਵੇਂ ਮਰ ਜਾਏ, ਇੰਨੇ ਦਿਨ ਹੋ ਗਏ, ਮਹੀਨਾ ਹੋ ਗਿਆ।
ਤੇ ਮਾਰ ਜੂ ਫੇਰ ਕੀ ਹੋ ਜੂ?
ਫਿੱਕੀ ਦਾਲ ਖਾਣੀ ਆ ਮੈਂ ਜਮਾਂ।
ਤੇ ਫਿੱਕੀ ਖਾ ਕੇ ਮਰ ਗਿਆ ਤੇ।
ਅੰਕਲ, ਤੁਸੀਂ ਜ਼ਰੂਰ ਪਰਹੇਜ਼ ਕਰਵਾਉਣਾ, ਲਿਆ ਦਿਓ ਜੋ ਜੋ ਕਹਿੰਦੀ ਆ, ਫਿਰ ਕੀ ਆ ਖਾ ਕੇ ਬਿਮਾਰ ਹੋ ਜੂ ਤਾਂ, ਜੇ ਦੁਬਾਰਾ ਆਪਰੇਸ਼ਨ ਕਰਾਉਣਾ ਪੈ ਜੂ ਤਾਂ। ਆਪਰੇਸ਼ਨ ਕਿੱਡੀ ਕੁ ਗੱਲ ਆ ਕਿਤੇ।
ਅੱਛਾ।
ਬਾਕੀ ਆਪਰੇਸ਼ਨ ਤੋਂ ਯਾਦ ਆਇਆ ਵੀ ਸੁਣਨ ਚ ਆਇਆ ਕਿ ਜਗਰਾਉਂ ਵਾਲੇ ਡਾਕਟਰ ਨੇ ਕੁਝ ਖੁਲਾਸੇ ਕੀਤੇ ਆ। ਜ਼ਿਆਦਾ ਤਾਂ ਵੈਸੇ ਮੈਨੂੰ ਪਤਾ ਨਹੀਂ ਕਿਉਂਕਿ ਮੈਂ ਕੋਈ ਵੀਡੀਓ ਇਹਨਾਂ ਦੀ ਦੇਖੀ ਨਹੀਂ, ਪਰ ਕਈ ਲੋਕ ਤਾਂ ਇਹ ਵੀ ਕਹਿ ਰਹੇ ਆ ਕਿ ਆਂਟੀ ਦਾ ਕੋਈ ਆਪਰੇਸ਼ਨ ਨਹੀਂ ਹੋਇਆ, ਇਹ ਸਿਰਫ ਹਸਪੀਟਲ ਦੀ ਪ੍ਰਮੋਸ਼ਨ ਚੱਲ ਰਹੀ ਸੀ।
झूठ पे झूठ, झूठ पे झूठ बोलती जा रही है, शर्म नहीं आती? जिस दिन से मिली है उस दिन से झूठ पे झूठ बोलती जा रही है। शक्ल देखो कितनी भोली है, लेकिन अंदर से लोमड़ी है।
ਇਹ ਤੇ ਬਿਨ ਖਾਧੇ ਵੀ ਮਰ ਜਾਂਦੇ ਆ। ਉਹ ਫਿੱਕੀ
ਇੱਕ ਇੰਨਾ ਕੁ ਬਰਗਰ ਵੀ ਨਹੀਂ, ਇੰਨਾ ਕੁ ਪੀਜ਼ਾ ਵੀ ਨਹੀਂ ਖਵਾ ਸਕਦੇ, ਇੱਕ ਮੋਮੋਸ ਖਵਾ ਦੋ।
ਖਵਾ ਦਿਆਂਗੇ, ਖਵਾ ਦਿਆਂਗੇ ਫਿਰ ਮਹੀਨੇ ਦਾ ਪਰਹੇਜ ਆ, ਮਹੀਨੇ ਬਾਅਦ ਖਵਾ ਦਿਆਂਗੇ।
ਇੰਨਾ ਇੰਨਾ ਜੀ ਕਰਦਾ, ਪਤਾ ਮੈਂ ਵੀਡੀਓ ਵੇਖਦੀ ਆ, ਮੇਰੇ ਮੂਹਰੇ ਵੀਡੀਓ ਆ ਜਾਂਦੀ ਖਾਣ ਵਾਲੀ, ਮੇਰੇ ਮੂੰਹ 'ਚ ਪਾਣੀ ਆ ਜਾਂਦਾ ਫਿਰ।
ਤੇ ਨਾ ਵੇਖਿਆ ਕਰ, ਅੱਖਾਂ ਮੀਚ ਲਿਆ ਕਰ। ਚੱਲ ਕੋਈ ਨਹੀਂ,
ਖਵਾਈ ਸਕਦੇ ਆ ਤੁਸੀਂ ਪੀਜ਼ਾ।
ਇੱਕ ਮਹੀਨੇ ਦਾ ਪਰਹੇਜ ਆ, ਉਦੋਂ ਬਾਅਦ ਸਾਰਾ ਕੁਝ ਖਵਾ ਦਿਆਂਗੇ, ਠੀਕ ਆ?
ਐਕਟਿੰਗ ਚੈੱਕ ਕਰੋ ਤੁਸੀਂ ਇੱਕ ਵਾਰ, ਕਰਦੀ ਆ ਨਾ ਥੀਏਟਰ ਆਰਟਿਸਟ ਨੂੰ ਫੇਲ। ਇੱਥੋਂ ਇੱਕ ਹਿਸਾਬ ਤਾਂ ਲਾ ਲਿਓ ਵੀ ਐਕਟਿੰਗ ਕਿੰਨੀ ਕੁ ਸਟਰੋਂਗ ਆ ਤੇ ਤੁਹਾਡੇ ਤੋਂ ਸਿੰਪਥੀ ਕਿਵੇਂ ਲੈਂਦੀ ਆ। ਹੋਰ ਕੁਝ ਨਹੀਂ, ਇਹੀ ਡਰਾਮੇ ਕਰ ਕਰਕੇ ਪੈਸੇ ਖਾਣ ਦਾ ਜਰੀਆ ਬਣਾਇਆ ਹੋਇਆ ਲੋਕਾਂ ਤੋਂ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ।